970 ਗਜ ਦੀ ਫੈਕਟਰੀ ਆ।
ਠੀਕ ਹੈ।
ਉਹ ਮੈਂ ਤੇ ਮੇਰੇ ਭਰਾ ਨੇ ਰਲ ਕੇ ਲਈ ਸੀ।
ਠੀਕ ਹੈ।
1.5 ਸਾਲ ਤੋਂ ਅਸੀਂ ਅਲੱਗ-ਅਲੱਗ ਹੋ ਗਏ।
ਠੀਕ ਹੈ।
ਸਾਰਾ ਕੁਝ ਕਾਨੂੰਨ ਦੇ ਹਿਸਾਬ ਨਾਲ ਲਿਖਿਆ ਹੋਇਆ, ਉਹ ਅਸੀਂ ਸਾਰਾ ਕੁਝ ਕਰ ਰਹੇ ਹਾਂ। ਹੁਣ ਉਹਦੇ ਵਿੱਚ ਹੋਣੀ ਆ ਦੀਵਾਰ। ਉਹ ਕਹਿੰਦਾ ਜੀ ਜੇ ਦੀਵਾਰ ਹੁੰਦੀ ਆ ਤਾਂ ਮੇਰਾ ਕੰਮ ਬੰਦ ਹੁੰਦਾ।
ਠੀਕ ਹੈ।
ਤੇ ਕੰਮ ਤਾਂ ਭਾਜੀ ਮੇਰਾ ਵੀ ਬੰਦ ਹੋਣਾ ਹੀ ਆ, ਮੇਰਾ ਵੀ ਤਾਂ ਹੋਈ ਹੀ ਹੋਇਆ, ਕਿਉਂਕਿ ਜਦੋਂ ਮੈਂ ਜਾਂਦਾ ਉੱਥੇ ਕਦੇ ਮੇਰੇ ਤੇ ਸੰਗਲ ਚੱਕ ਲੈਂਦੇ ਨੇ, ਕਦੇ ਮੇਰੇ ਤੇ 10-10 ਕਿਲੋ ਦੇ ਘਣ ਚੱਕ ਲੈਂਦੇ ਨੇ ਜੀ।
ਮੈਂ ਗਈ ਹਾਂ, ਮੈਂ ਆਪਣੇ ਹਸਬੈਂਡ ਦੀ ਫੈਕਟਰੀ ਦੇ ਵਿੱਚ ਗਈ ਹਾਂ। ਮੈਂ ਆਪਣੇ ਹਸਬੈਂਡ ਦੀ ਫੈਕਟਰੀ 'ਚ ਗਈ, 1:30 ਵਜੇ ਦਾ ਟਾਈਮ ਹੋਣਾ। ਲੇਬਰ ਜਦੋਂ ਅੰਦਰ ਜਾਣ ਲੱਗਦੀ ਆ, ਮੈਂ ਅੰਦਰ ਜਾਣ ਲੱਗੀ, ਮੈਨੂੰ ਉਹਨਾਂ ਨੇ ਬਾਲਾਂ ਤੋਂ ਫੜ ਲਿਆ, ਇੰਨੇ ਗੰਦੇ ਤਰੀਕੇ ਦੇ ਨਾਲ ਕੁੱਟਿਆ। ਉਹਦੀਆਂ ਆਡੀਓ ਵੀਡੀਓ ਮੇਰੇ ਕੋਲੇ ਹੈਗੀਆਂ ਨੇ ਸਾਰੀਆਂ। ਮੈਂ ਤਾਂ ਪਰਚੇ ਦੀ ਮੰਗ ਕਰਦੀ ਹਾਂ, ਜੋ ਕੁਝ ਮੇਰੇ ਨਾਲ ਕੀਤਾ ਉਹਨਾਂ ਨੂੰ ਉਹਦੀ ਸਜ਼ਾ ਦਿੱਤੀ ਜਾਵੇ। ਇੰਨਾ ਤਾਂ ਕਿਸੇ ਕੋਈ ਜਾਨਵਰ
Property ਦਿੱਤੀ ਆ ਤਾਂ ਉਹ ਆਪਣੀ ਰਜਿਸਟਰੀ ਲਿਆਉਣ, ਮੈਂ ਪੂਰੇ ਮੀਡੀਆ 'ਚ ਕਹਿੰਦਾ ਮੈਂ Property ਨਾਲ ਹੀ ਵਾਪਸ ਕਰਦਾ।
ਬਿਲਕੁਲ ਪਹਿਲੀ ਗੱਲ ਤੇ ਉਹ ਬਹਿ ਕੇ ਰਾਜੀ ਨਹੀਂ ਜੀ। ਪੰਚਾਇਤ ਦੋ ਤਿੰਨ ਵਾਰ ਬੈਠ ਚੁੱਕੀ ਹੈ ਜੀ, ਔਰ ਉਹ ਪੰਚਾਇਤ ਤੇ ਐਲੀਗੇਸ਼ਨ ਲਾ ਦਿੰਦਾ ਜੀ ਕਿ ਸਾਨੂੰ ਮਾਰ ਕੇ ਜੀ, ਸਾਨੂੰ ਕੁੱਟ ਕੇ ਜੀ। ਪੱਗਾਂ ਆਪ ਹੀ ਲਾਹ ਲੈਂਦੇ ਨੇ ਤੇ ਆਪ ਹੀ ਸਾਰਾ ਕੁਝ ਕਰ ਲੈਂਦੇ ਨੇ।
ਅਸੀਂ ਐਸਡੀਐਮ ਦੇ ਗਏ ਹਾਂ, ਐਸਡੀਐਮ ਨੇ ਇਹਨਾਂ ਨੂੰ ਇੰਨਾ ਸਮਝਾਇਆ ਨਾ ਵੀ ਬਜ਼ੁਰਗੋ, ਤੇਰੀ ਨੂੰਹ ਸੇਵਾ ਕਰਨ ਵਾਲੀ ਆ, ਟਿਕ ਕੇ ਬੈਠ ਕੇ ਰੋਟੀ ਖਾ ਲਾ ਤੂੰ। ਨਾ ਨਾ, ਕਹਿੰਦੇ ਜਾਂ ਮੈਂ ਮਰ ਜੂ ਜਾਂ ਮੈਂ ਮਾਰ ਦੂੰ। ਇੰਨਾ ਜੋਸ਼, ਇਹੋ ਜਿਹੀ ਕਿਹੜੀ ਗੱਲ ਹੋਈ ਹੋਈ ਆ?
ਲੁਧਿਆਣੇ ਵਿੱਚ ਇੱਕ ਪਰਿਵਾਰਕ ਮਾਮਲਾ ਕਾਫੀ ਭਖਿਆ ਹੋਇਆ ਹੈ। ਪਰਿਵਾਰਕ ਵੀ ਆਪਸੀ ਪਰਿਵਾਰ ਹੈ। ਇੱਕ ਬਜ਼ੁਰਗ ਨੇ, ਉਹਨਾਂ ਦਾ ਨਾਮ ਹੈ ਸਰਦਾਰ ਭਾਗ ਸਿੰਘ। ਉਹਨਾਂ ਦੇ ਦੋ ਬੇਟੇ ਹੈ। ਵੱਡਾ ਮੁੰਡਾ ਕੁਲਦੀਪ ਹੈ, ਛੋਟਾ ਬੇਟਾ ਅਮਨਦੀਪ ਹੈ ਤੇ ਅਮਨਦੀਪ ਦੇ ਨਾਲ ਮੌਜੂਦ ਨੇ ਉਹਨਾਂ ਦੇ ਘਰ ਵਾਲੀ ਮਿਸਿਸ ਮਨਦੀਪ ਕੌਰ। ਮਾਮਲਾ ਥਾਣਾ ਮੋਤੀ ਨਗਰ ਥਾਣੇ ਦੇ ਅਧੀਨ ਆਉਂਦਾ ਹੈ। ਪਿਓ ਤੇ ਵੱਡਾ ਮੁੰਡਾ ਉਹ ਕਹਿੰਦੇ ਨੇ ਕਿ ਸਾਨੂੰ ਸਾਡੀ ਛੋਟੀ ਨੂੰਹ ਤੇ ਛੋਟਾ ਮੁੰਡਾ ਪਰੇਸ਼ਾਨ ਕਰਦੇ ਆ, Property ਮੈਂ ਬਣਾਈ ਆ, ਸਭ ਕੁਝ ਮੇਰਾ ਸੀਗਾ, ਪਰ ਹੁਣ ਛੋਟੀ ਨੂੰਹ ਤੇ ਛੋਟਾ ਮੁੰਡਾ ਆਪਸ 'ਚ ਰਲ ਕੇ ਜਾਂ ਕਿਸੇ ਦੀ ਚੱਕ ਚਾ ਕੇ ਸਾਨੂੰ ਪਰੇਸ਼ਾਨ ਕਰਦੇ ਪਏ ਆ। ਹੁਣ ਕੀ ਸੱਚਾਈ ਹੈ? ਕਿਉਂਕਿ ਦੋਸ਼, ਆਰੋਪ ਪ੍ਰਤੀਰੋਪ ਦੋ ਧਿਰ ਇੱਕ ਦੂਜੇ ਤੇ ਲਾਉਂਦੇ ਰਹਿੰਦੇ ਨੇ। ਪਰ ਅੱਜ ਥੋੜੀ ਗੱਲ ਜੇ ਆਪਾਂ ਹੋਰ ਡੈਪਥ ਜਾਂਦੇ ਆ, ਹੋਰ ਕਲੀਅਰ ਕਰਦੇ ਆ। ਅਮਨਦੀਪ ਜੀ, ਤੁਹਾਡੇ ਫਾਦਰ ਤੇ ਤੁਹਾਡੇ ਜਿਹੜੇ ਵੱਡੇ ਭਰਾ ਨੇ, ਉਹ ਤੁਹਾਡੇ ਦੋਸ਼ ਲਾਉਂਦੇ ਆ, ਕਹਿੰਦੇ Property ਪਿਓ ਨੇ ਕਮਾਈ, ਉਹਨੇ ਬਣਾਈ, ਹਿੱਸਾ ਵੀ ਪਿਓ ਨੇ ਆਪਣੇ ਹਿਸਾਬ ਨਾਲ ਕੀਤਾ। ਹੁਣ ਜੇ ਆਪਦੀ ਬਜ਼ੁਰਗ ਉਮਰ 'ਚ ਜੀਣ ਵਾਸਤੇ ਕੁਝ ਆਪਣਾ ਰੱਖ ਰਿਹਾ ਤਾਂ ਤੁਹਾਨੂੰ ਜੇ ਦਿੱਕਤ ਕੀ ਹੋ ਰਹੀ ਹੈ? ਤੁਸੀਂ ਵਿੱਚ ਕਿਉਂ ਆ ਕੇ ਇਹ ਕਲੇਸ਼ ਕਰਕੇ ਪਰਿਵਾਰ ਦਾ ਜਿਹੜਾ ਸਾਰਾ ਮਾਹੌਲ ਹੈ ਖਰਾਬ ਕਰ ਰਹੇ ਹੋ? ਉਹ ਇਹ ਕਹਿੰਦੇ ਨੇ। ਦੱਸੋ ਜੀ।
ਹੁਣ ਪਹਿਲਾਂ ਗੱਲ ਤਾਂ ਸਾਡੀ ਕੋਈ Property ਦਾ ਰੌਲਾ ਹੈ ਨਹੀਂਗਾ, ਔਰ ਅਗਰ ਉਹ ਕਹਿੰਦੇ ਨੇ ਮੈਂ Property ਬਣਾਈ ਆ, ਉਹ ਆਪਣੀ ਮੈਨੂੰ ਕੀਤੀ ਹੋਈ ਰਜਿਸਟਰੀ ਲਿਆਉਣ।
ਠੀਕ ਹੈ ਜੀ।
ਮੈਂ ਉਹ ਰਜਿਸਟਰੀ ਵਾਪਸ ਕਰਦਾ ਉਹਨਾਂ ਨੂੰ। ਔਰ ਇੰਨੇ ਲੋਕਾਂ 'ਚ ਕਹਿ ਰਿਹਾ, ਮੀਡੀਆ 'ਚ ਵੀ ਕਹਿ ਰਿਹਾ, ਜੋ ਉਹਨਾਂ ਨੇ ਮੈਨੂੰ ਦਿੱਤਾ ਨਾ, ਉਹ ਕੋਈ ਵੀ ਚੀਜ਼ ਮੈਨੂੰ ਦੇ ਦੇਣ ਵੀ ਹਾਂ ਮੈਂ ਤੈਨੂੰ ਆਹ ਚੀਜ਼ ਦਿੱਤੀ ਹੈ, ਮੈਂ ਵਾਪਸ ਕਰਦਾ।
ਉਹ ਕਹਿੰਦੇ ਮੈਂ Property ਦਿੱਤੀ ਹੈ, ਮੈਂ Property ਵਾਪਸ ਕਰਦਾ।
ਠੀਕ ਹੈ।
ਕਰਾਓ ਤਾਂ ਕਿਹੜੀ ਮੈਨੂੰ Property ਦੱਸੋ।
ਫਿਰ ਅਮਨਦੀਪ ਜੀ, ਜੜ ਕੀ ਹੈ? ਬੋਨ ਆਫ ਕੰਟੈਂਸ਼ਨ ਹੈ ਕੀ?
ਜੜ ਇੱਦਾਂ ਨਾ, ਜੜ ਇੱਦਾਂ ਜੀ, ਇੱਦਾਂ ਇੱਕ ਸਾਡੀ 970 ਗਜ ਦੀ ਫੈਕਟਰੀ ਆ, ਉਹ ਮੈਂ ਤੇ ਮੇਰੇ ਭਰਾ ਨੇ ਰਲ ਕੇ ਲਈ ਸੀਗੀ।
ਠੀਕ ਹੈ। ਠੀਕ ਹੈ।
1.5 ਸਾਲ ਤੋਂ ਅਸੀਂ ਅਲੱਗ-ਅਲੱਗ ਹੋ ਗਏ ਹਾਂ।
ਠੀਕ ਹੈ।
ਸਾਰਾ ਕੁਝ ਕਾਨੂੰਨ ਦੇ ਹਿਸਾਬ ਨਾਲ ਲਿਖਿਆ ਹੋਇਆ, ਉਹ ਅਸੀਂ ਸਾਰਾ ਕੁਝ ਕਰ ਰਹੇ ਹਾਂ। ਹੁਣ ਉਹਦੇ ਵਿੱਚ ਹੋਣੀ ਆ ਦੀਵਾਰ, ਮਸ਼ੀਨਾਂ ਦੀ ਵੰਡ ਹੋ ਗਈ ਆ।
ਠੀਕ ਹੈ। ਦੋ ਭਰਾ ਯਾਨੀ ਤੁਸੀਂ ਅਮਨਦੀਪ ਤੇ ਵੱਡੇ ਕੁਲਦੀਪ, 970 ਗੱਜ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਉਹ ਕਹਿੰਦਾ ਜੀ ਜੇ ਦੀਵਾਰ ਹੁੰਦੀ ਆ ਤਾਂ ਮੇਰਾ ਕੰਮ ਬੰਦ ਹੁੰਦਾ, ਤੇ ਕੰਮ ਤਾਂ ਭਾਜੀ ਮੇਰਾ ਵੀ ਬੰਦ ਹੋਣਾ ਹੀ ਆ, ਮੇਰਾ ਵੀ ਤਾਂ ਹੋਇਆ ਹੀ ਹੋਇਆ।
ਠੀਕ ਹੈ। ਹੂੰ ਹੂੰ ਹੂੰ।
ਕਿਉਂਕਿ ਜਦੋਂ ਮੈਂ ਜਾਂਦਾ ਉੱਥੇ ਕਦੇ ਮੇਰੇ 'ਤੇ ਸੰਗਲ ਚੱਕ ਲੈਂਦੇ ਨੇ, ਕਦੇ ਮੇਰੇ 'ਤੇ 10-10 ਕਿਲੋ ਦੇ ਘਣ ਚੱਕ ਲੈਂਦੇ ਨੇ ਜੀ।
ਠੀਕ ਹੈ।
ਫਿਰ ਜੇ ਦੇਖੋ, ਫਿਰ
ਬਜ਼ੁਰਗ ਬੰਦਾ ਘਣ ਕੇ ਮੈਂ ਚੱਕ ਲੂਗਾ? ਪਹਿਲਾਂ ਇਹ ਗੱਲ ਦੇਖਣ। ਉਹ ਕਹਿੰਦੇ ਮੈਂ ਤਾਂ ਬਜ਼ੁਰਗ ਆ, ਮੈਂ 75 ਸਾਲ ਦਾ।
ਕਹਿੰਦੇ ਮੈਂ ਵਿਆਹ ਕਰਾਉਣਾ,
75 ਸਾਲ ਦੇ ਬਜ਼ੁਰਗ ਨੂੰ ਇਹ ਪਤਾ ਵੀ ਮੈਂ ਨੌ ਜਾਨਵਰਾਂ ਦੀ ਤਰ੍ਹਾਂ ਕੁੱਟਣੀ ਆ। ਨੌ ਨੇ ਇਹ ਦੱਸਣ ਕਸੂਰ ਕੀ ਹੈ, ਸੇਵਾ ਨਹੀਂ ਕੀਤੀ ਹੈਗੀ। ਉਹ ਨਾ ਘਾਣ ਚੱਕ ਸਕਦਾ, ਸੱਬਲ ਚੱਕ ਸਕਦਾ ਮਾਰਨ ਦੇ ਲਈ ਹਸਬੈਂਡ ਤੇ। ਜਦੋਂ ਇਹਨਾਂ ਤੇ ਸੱਬਲ ਘਾਣ ਚੱਕਦੇ ਆ, ਕੁਛ ਵੀ ਇਹਨਾਂ ਨੂੰ ਹੋ ਜਾਊਗਾ, ਮੈਂ ਪਿੱਛੇ ਜਾਊਂਗੀ ਨਹੀਂ। ਮੈਂ ਗਈ ਆ, ਮੈਂ ਆਪਣੇ ਹਸਬੈਂਡ ਦੀ ਫੈਕਟਰੀ ਦੇ ਵਿੱਚ ਗਈ ਆ। ਮੈਂ ਆਪਣੇ ਹਸਬੈਂਡ ਦੀ ਫੈਕਟਰੀ 'ਚ ਗਈ, 1:30 ਵਜੇ ਦਾ ਟਾਈਮ ਹੋਣਾ। ਲੇਬਰ ਜਦੋਂ ਅੰਦਰ ਜਾਣ ਲੱਗਦੀ ਆ, ਮੈਂ ਅੰਦਰ ਜਾਣ ਲੱਗੀ, ਮੈਨੂੰ ਉਹਨਾਂ ਨੇ ਵਾਲਾਂ ਤੋਂ ਫੜ ਲਿਆ, ਇੰਨੇ ਗੰਦੇ ਤਰੀਕੇ ਦੇ ਨਾਲ ਕੁੱਟਿਆ। ਉਹਦੀਆਂ ਆਡੀਓ ਵੀਡੀਓ ਮੇਰੇ ਕੋਲੇ ਹੈਗੀਆਂ ਨੇ ਸਾਰੀਆਂ।
ਪਹਿਲਾਂ ਵੀ ਹੋਈ ਜਿਹੜੀ ਇਹਨਾਂ ਕੁੱਟਮਾਰ ਹੋਈ ਆ।
ਇੱਕ ਅਮਨਦੀਪ ਜੀ ਵੀਡੀਓ ਹੋਰ ਲੀਕ ਹੋਈ ਜਿਹਦੇ ਚ ਗੇਟ ਦੇ ਬਾਹਰ ਇੱਕ ਮੁੰਡਾ ਇੱਟਾਂ ਮਾਰ ਰਿਹਾ, ਅੰਦਰ ਜਾ ਕੇ ਆਪਣੇ ਖਿੱਚ ਧੂਹ ਹੋ ਰਹੀ ਹੈ, ਉਹ ਤੁਹਾਡੇ ਵੱਲੋਂ ਸ਼ਾਇਦ ਹੋਈ ਹੈ, ਉਹਦੇ ਵਿੱਚ ਆਇਆ।
ਨਹੀਂ, ਮੈਂ ਦੱਸਦਾ ਜੀ, ਜਦੋਂ ਇਹਨਾਂ ਕੁੱਟਮਾਰ ਹੋਈ ਨਾ, ਉਹ ਮੇਰਾ ਛੋਟਾ ਬੇਟਾ ਜੀ 13-14 ਸਾਲ ਦਾ, ਜਦੋਂ ਉਹਨੂੰ ਪਤਾ ਲੱਗਿਆ ਨਾ ਵੀ ਮੇਰੀ ਮਾਂ ਨਾਲ ਮੇਰੇ ਦਾਦੇ ਨੇ ਆਹ ਕੁਛ ਕੀਤਾ, ਅਸੀਂ
ਹਾਂਜੀ। ਠੀਕ ਹੈ।
ਬੁਰੇ ਤਰੀਕੇ ਦੇ ਨਾਲ।
ਤਾਂ ਸਰ ਅਸੀਂ ਅਗਰ ਉੱਥੇ ਘਰ ਹੁੰਦੇ ਅਸੀਂ ਰੋਕ ਲੈਂਦੇ ਵੀ ਚੱਲ ਬੇਟਾ ਤੂੰ ਆਹ ਨਾ ਕਰ। ਐਕਚੁਅਲੀ ਅਸੀਂ ਇਹਦਾ ਸਿਵਲ ਹਸਪੀਟਲ ਦੇ ਵਿੱਚ ਮੁਲਾਜ਼ਮਾ ਕਰਾਉਣ ਗਏ ਸੀਗੇ ਅਤੇ ਉੱਥੇ ਸਾਨੂੰ ਟਾਈਮ ਲੱਗਿਆ, ਸਾਨੂੰ ਉੱਥੇ ਹੀ ਪਤਾ ਲੱਗਿਆ।
ਹੂੰ
ਤਾਂ ਮੈਂ ਫਿਰ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਉਹਨੂੰ ਫੜ ਕੇ ਲੈ ਕੇ ਆਓ, ਚਲੋ ਜੇ ਕੋਈ ਨੁਕਸਾਨ ਹੋਇਆ ਅਸੀਂ
ਹੂੰ।
ਮੇਰਾ 16 15 ਸਾਲ ਦਾ ਬੇਟਾ।
ਭਰ ਦਾਂਗੇ, ਕੋਈ ਗੱਲ ਨਹੀਂ ਹੈਗੀ। ਕਿਉਂਕਿ ਜਦੋਂ ਦੇਖੋ ਕਿਸੇ ਕਿਸੇ ਪੁੱਤ ਦੀ ਮਾਂ ਨੂੰ ਕੁੱਟਿਆ ਜਾਊਗਾ ਉਹ ਸ਼ਰੇਆਮ, ਤਾਂ ਚਾਹੇ ਫਿਰ ਉਹ ਛੋਟਾ ਹੋਵੇ ਚਾਹੇ ਵੱਡਾ ਹੋਵੇ, ਫੇਰ ਨਹੀਂ ਬਖਸ਼ਦਾ ਜੀ ਅਗਲਾ।
ਫਿਰ ਤਾਂ ਹੌਲਦਾ ਹੀ ਹੈ ਜੀ, ਫਿਰ ਤਾਂ ਹੀ ਹੈ। ਬਿਲਕੁਲ ਠੀਕ ਹੈ।
ਹਾਂਜੀ, ਫਿਰ
ਪਰ ਅਮਨਦੀਪ, ਗੱਲ ਬਾਈ ਇਹ ਹੈ ਜੀ, ਹੁਣ ਜਿਹੜੀ ਬੋਨ ਆਫ ਕੰਟੈਂਸ਼ਨ ਦੀ ਜੜ੍ਹ ਹੈ, ਕੀ ਤੁਸੀਂ ਇਹਦਾ ਬਹਿ ਕੇ ਪਰਿਵਾਰਕ ਤੌਰ ਤੇ ਆਪਣਾ ਹੱਲ ਨਹੀਂ ਕਰ ਸਕਦੇ? ਕੀ ਜੇ ਤੁਸੀਂ 50-50 ਪੈਸੇ ਪਾ ਕੇ ਚੀਜ਼ ਲਈ ਹੈ, ਇੱਕ ਜਣਾ ਉਹਦੀ ਅਦਾਇਗੀ ਕਰਦੇ ਪੈਸਿਆਂ ਦੀ ਤੇ ਆਪਣਾ ਅੱਡ ਅੱਡ ਹੋ ਜਾਓ, ਇਹ ਕੰਮ ਨਹੀਂ ਹੋ ਸਕਦਾ?
ਸਰ ਇੱਕ ਮਿੰਟ, ਪਹਿਲਾਂ ਤੁਸੀਂ ਇਹ ਦੇਖੋ, Property ਸਾਰਾ ਕੁਝ ਸਾਈਡ ਤੇ ਹੁੰਦਾ।
ਨਹੀਂ ਸਰ,
ਜਿਹੜਾ ਮੇਰੇ ਨਾਲ ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੇਰੇ ਨਾਲ ਕੁੱਟਮਾਰ ਹੋਈ ਆ, ਉਹਦਾ ਦੱਸੋ ਕੀ ਕਰਦੇ ਆ?
ਇੱਕ ਵਾਰੀ ਨਹੀਂ ਹੋਈ ਸਰ, ਬਾਰ-ਬਾਰ ਹੋਈ ਆ।
ਇੱਕ ਵਾਰ
ਠੀਕ ਹੈ।
ਅਸੀਂ ਪਹਿਲਾਂ ਵੀ ਕੰਪਲੇਂਟ ਦਿੱਤੀ ਹੋਈ ਆ, ਉਹਦੀਆਂ ਦਰਖਾਸਤਾਂ ਵੀ ਹੈਗੀਆਂ, ਨੰਬਰ ਵੀ ਲੱਗੇ ਹੋਏ ਨੇ, ਪਰ ਕੋਈ ਕਾਰਵਾਈ ਨਹੀਂ ਹੁੰਦੀ।
ਉਹਦੀਆਂ ਆਡੀਓ ਵੀਡੀਓ ਸਾਰਾ।
ਹੁਣ ਸਾਨੂੰ ਲੱਗਦਾ ਵੀ ਸੀਪੀ ਸਾਹਿਬ ਨੇ ਜਿੱਦਾਂ ਕਿਹਾ,
ਤੁਹਾਡੇ ਪਰਿਵਾਰ ਦੀਆਂ ਆਪਸ 'ਚ ਕਿੰਨੀਆਂ ਦਰਖਾਸਤਾਂ ਚੱਲ ਰਹੀਆਂ ਨੇ?
ਕਾਫੀ ਕਾਫੀ ਦਰਖਾਸਤਾਂ ਚੱਲ ਸਾਡੀ ਦਿੱਤੀਆਂ ਹੋਈਆਂ ਨੇ, ਜਿਹੜੀਆਂ ਕਿ ਕੁਝ ਕੱਚੀਆਂ ਸੀਗੀਆਂ, ਕਿਸੇ ਦੇ ਨੰਬਰ ਵੀ ਲੱਗੇ ਨੇ।
ਹੂੰ।
ਅਤੇ ਹੁਣ ਅਸੀਂ ਵਕੀਲ ਸਾਹਿਬ ਦੇ ਥਰੂ ਕਰਵਾਈ ਆ ਕਾਰਵਾਈ।
ਹੁਣ ਤੁਹਾਡੇ ਮਨ 'ਚ ਕੀ ਹੈ, ਤੁਸੀਂ ਕੀ ਚਾਹੁੰਦੇ? ਤੁਸੀਂ ਇਨਸਾਫ ਕਿਸ ਰੂਪ ਨਾਲ ਚਾਹੁੰਦੇ ਹੋ?
ਮੈਂ ਤਾਂ ਦੇਖੋ ਜੀ, ਮੈਂ ਤਾਂ ਚਾਹੁੰਦਾ ਜੋ ਇਹਦਾ ਹੋਇਆ
ਮੈਂ ਤਾਂ ਪਰਚੇ ਦੀ ਮੰਗ ਕਰਦੀ ਹਾਂ, ਜੋ ਕੁਝ ਮੇਰੇ ਨਾਲ ਕੀਤਾ ਉਹਨਾਂ ਨੂੰ ਉਹਦੀ ਸਜ਼ਾ ਦਿੱਤੀ ਜਾਵੇ। ਇੰਨਾ ਤਾਂ ਕਿਸੇ ਕੋਈ ਜਾਨਵਰ।
ਉਹ ਕਹਿੰਦੇ ਨੇ Property ਦਿੱਤੀ ਆ ਤਾਂ ਉਹ ਆਪਣੀ ਰਜਿਸਟਰੀ ਲਿਆਉਣ।
ਹੂੰ।
ਮੈਂ ਪੂਰੇ ਮੀਡੀਆ 'ਚ ਕਹਿੰਦਾ, ਮੈਂ Property ਨਾਲ ਹੀ ਵਾਪਸ ਕਰਦਾ।
ਠੀਕ ਹੈ।
ਹਾਂਜੀ, ਕੋਈ ਨਹੀਂ ਹੈਗਾ, ਗੁੰਮਰਾਹ ਕਰਦੇ ਨੇ ਜੀ ਇਹ।
ਮਤਲਬ Property ਦਾ ਇਸ਼ੂ ਹੈ ਹੀ ਨਹੀਂ। ਠੀਕ ਹੈ।
ਇਹਨਾਂ ਨੇ ਉੱਥੇ ਕੰਮ ਨਹੀਂ ਮੇਰਾ ਹੋਣ ਦੇਣਾ, ਨਾ ਚਲਾਉਣ ਦਿੰਦੇ ਨੇ ਇਹ, ਵੀ ਸਾਡਾ ਕੰਮ ਰੁਕ ਜਾਊਗਾ ਇਹ।
ਹੂੰ। ਪਰਿਵਾਰ ਤੁਹਾਡਾ ਵੀ ਹੈ, ਪਰਿਵਾਰ ਭੈਣ ਜੀ ਉਹਨਾਂ ਦਾ ਵੀ ਹੈ, ਕੀ ਤੁਸੀਂ ਪਰਿਵਾਰ ਆਪਸ 'ਚ ਬਹਿ ਕੇ ਹੱਲ ਨਹੀਂ?
ਹਾਂਜੀ,
ਹਾਂਜੀ।
ਸਰ ਮੇਰਾ ਜੇਠ ਮੇਰੇ ਸਹੁਰੇ ਤੋਂ ਫੈਕਟਰੀ ਦੇ ਵਿੱਚ ਗੁੰਡਾਗਰਦੀ ਕਰਵਾਉਂਦਾ।
ਹੂੰ।
ਉਹ ਕਿਉਂ ਕਰਵਾ ਰਿਹਾ? ਉਹਨੂੰ ਇਹ ਆ ਕਿ ਇਹ ਉਹਨਾਂ ਨੂੰ ਇਹ ਆ ਵੀ ਇਹ ਨਾ ਉਹ ਬਈ ਬਜ਼ੁਰਗ ਨੇ, ਬਜ਼ੁਰਗ ਕਰਕੇ ਬਾਪ ਕਰਕੇ ਮੁੰਡੇ ਨੂੰ ਸਾਰੇ ਕਹਿਣਗੇ, ਇਹਨਾਂ ਨੂੰ ਤਾਂ ਸੀਨੀਅਰ ਸਿਟੀਜ਼ਨ ਕਰਕੇ ਮੈਨੂੰ ਕਿਹੜਾ ਕੁਛ ਕਹਿ ਲੂ। ਗਾਲਾਂ ਵੀ ਇੰਨੀਆਂ ਗੰਦੀਆਂ ਕੱਢਦੇ ਨੇ ਨਾ, ਮੈਂ ਦੱਸ ਨਹੀਂ ਸਕਦੀ। ਜਦੋਂ ਮੇਰੇ ਡੈਡੀ ਆਏ ਇਹਨਾਂ ਦੇ ਨਾਲ ਗੱਲ ਕਰਨਾ, ਬਈ ਕਹਿੰਦਾ ਤੂੰ ਕਹਿੰਦਾ ਮੇਰੀ ਕੁੜੀ ਦੇ ਪੰਚਾਇਤ 'ਚ ਗੁੱਟ ਵੱਢਣੇ, ਮੈਂ ਤਾਂ ਫੇਰ ਵੱਢੂੰਗਾ। ਉਹਨਾਂ ਨੇ ਗੱਲ ਕੀਤੀ ਵੀ ਤੂੰ ਮਾਰੂ, ਤੂੰ ਕਿਉਂ ਮਾਰਦਾ, ਮੈਂ ਤਾਂ ਫੇਰ ਮਾਰੂੰਗਾ, ਮੈਂ ਤਾਂ ਫੇਰ ਐਂ ਕਰੂੰਗਾ। ਸਾਰੀਆਂ ਆਡੀਓ ਵੀਡੀਓ ਸਾਰਾ ਕੁਛ ਮੇਰੇ ਕੋਲੇ ਹੈਗਾ ਆ। ਉਹਨਾਂ ਨੇ ਖੁੰਡੀ ਮਾਰੀ, ਉਹਦੀ ਫੋਟੋ ਵੀ ਮੇਰੇ ਕੋਲੇ ਹੈਗੀ ਆ।
ਮਤਲਬ ਕਿਤੇ ਨਾ ਕਿਤੇ ਜੋ ਤੁਹਾਡੇ ਨਾਲ ਧੱਕਾ ਕੀਤਾ ਗਿਆ, ਜੋ ਤੁਹਾਡੇ ਨਾਲ ਤੁਹਾਡੀ ਬੇਪਤੀ ਕੀਤੀ ਗਈ ਹੈ, ਤੁਹਾਨੂੰ ਉਹ ਦੁੱਖ ਜ਼ਿਆਦਾ ਹੈ, ਤੁਹਾਨੂੰ ਗੁੱਸਾ ਜ਼ਿਆਦਾ ਤੁਹਾਨੂੰ।
ਜਨ ਹੁਣ ਦਾ ਨਹੀਂ ਹੁਣ ਸਰ ਬਹੁਤ ਜ਼ਿਆਦਾ ਗੁੱਸਾ, ਮੇਰੀ ਇੱਜ਼ਤ ਦਾ ਕੋਈ ਮੁੱਲ ਨਹੀਂ ਹੈਗਾ।
ਠੀਕ ਹੈ, Property ਇਸ਼ੂ ਲੱਗ ਇੱਕ ਸਿਆਣੇ ਬਿਆਣੇ ਹੁਣ ਇੱਕ ਬਾਬਾ ਜੀ ਕੋਲ ਖੜੇ ਨੇ।
ਮੈਨੂੰ ਪ੍ਰਾਪਰਟੀ ਦਾ ਨਹੀਂ ਹੈ
ਬਾਬਾ ਜੀ, ਤੁਸੀਂ ਸਾਰਾ ਮਾਹੌਲ ਸਮਝਦੇ ਹੋ, ਠੀਕ ਹੈ, Property ਦੇ ਵਿੱਚ ਕੁਝ ਗੱਲਾਂ ਨੇ, ਕੁਝ ਇਹਨਾਂ ਨਾਲ ਜੋ ਧੱਕਾ ਮੁੱਕੀ ਹੋਈ ਹੈ ਉਹਦਾ ਰੌਲਾ ਵਾ। ਜੇ ਪਰਿਵਾਰਕ ਤੌਰ ਤੇ ਗੱਲ ਕਰੀਏ ਇਹਨਾਂ ਦਾ, ਬਾਬਾ ਜੀ ਤੁਹਾਨੂੰ ਹੱਲ ਕੀ ਨਜ਼ਰ ਆਉਂਦਾ, ਤੁਹਾਡੀ ਸੋਝੀ ਬਾਬਾ ਜੀ ਕੀ ਕਹਿੰਦੀ ਹੈ?
ਦੇਖੋ ਜੀ, ਪਰਿਵਾਰਕ ਤੇ ਜਿਹੜਾ ਨਾ ਬਿਲਕੁਲ ਪਹਿਲੀ ਗੱਲ ਤੇ ਉਹ ਬਹਿ ਕੇ ਰਾਜੀ ਨਹੀਂ ਜੀ। ਪੰਚਾਇਤ ਦੋ ਤਿੰਨ ਵਾਰ ਬੈਠ ਚੁੱਕੀ ਹੈ ਜੀ, ਔਰ ਉਹ ਪੰਚਾਇਤ ਤੇ ਐਲੀਗੇਸ਼ਨ ਲਾ ਦਿੰਦਾ ਜੀ ਵੀ ਸਾਨੂੰ ਮਾਰ ਕੇ ਜੀ, ਸਾਨੂੰ ਕੁੱਟ ਕੇ ਜੀ। ਪੱਗਾਂ ਆਪ ਹੀ ਲਾਹ ਲੈਂਦੇ ਨੇ ਤੇ ਆਪ ਹੀ ਸਾਰਾ ਕੁਝ ਕਰ ਲੈਂਦੇ ਨੇ। ਤੇ ਜੇ ਇਹਨਾਂ ਦੀ ਫੈਕਟਰੀ ਅੱਧ ਦੀ ਆ ਤੇ ਆਪਣੀ ਬਜਾਏ ਕੰਮ ਕਰਨ, ਉਹ ਆਪਣਾ ਕੰਮ ਕਰਨ, ਆਪਣਾ ਕੰਮ। ਦੁੱਖ ਤੇ ਇਹ ਆ ਜੀ, ਇਸ ਵਿਚਾਰੀ ਜਿਹੜੀ ਧੀ ਦੇ ਨਾਲ ਧੱਕਾ ਹੋਣ ਡਿਆ, ਉਹ ਧੱਕਾ ਕਹਿੰਦੇ, ਉਹ ਕਹਿੰਦਾ ਮੈਂ ਬਜ਼ੁਰਗ ਆ 75 ਸਾਲ ਦਾ, ਜਿਹੜਾ ਕਹਿੰਦਾ 75 ਸਾਲ ਦਾ ਬਜ਼ੁਰਗ ਆ, ਇਹਦੇ ਨਾਲ ਕਿਉਂ ਮਾਰਦਾ ਸੰਗਲ, ਕਿਉਂ ਮਾਰਦਾ ਜੀ ਇਹਨੂੰ? ਕਿਉਂ ਸੰਗਲ ਚ ਥੋੜਾ 10 ਕਿਲੋ ਚੁੱਕ ਕੇ ਇਹਨੂੰ ਮਾਰਦਾ, ਫਿਰ ਇਹਨੂੰ ਹੱਥ ਪਾਉਂਦਾ, ਦੱਸੋ ਕਿਉਂ ਪਾਉਂਦਾ ਜੀ ਉਹ? ਅਸੀਂ ਤਾਂ ਇਨਸਾਫ ਹੈ।
ਵੀਡੀਓ ਬਾਬਾ ਜੀ ਲੀਕ ਹੋਈਆਂ ਸੀਗੀਆਂ, ਉਹਨਾਂ 'ਚ ਇਹ ਵੀ ਥੋੜਾ ਜਿਹਾ ਅਗਰੈਸਿਵ ਹੋਏ ਹੋਏ ਨੇ, ਇਹ ਵੀ ਕੁਝ ਆਪਣੇ ਵੱਲੋਂ ਕਰ ਰਹੇ, ਉਹ ਵੀ ਕਰ ਰਹੇ ਆ, ਉਹ ਐਕਸ਼ਨ ਰਿਐਕਸ਼ਨ ਹੋਇਆ ਹੋਇਆ ਥੋੜਾ ਜਿਹਾ।
ਸਰ, ਉਹ ਪਤਾ ਕੀ ਹੋਇਆ, ਮੈਂ ਤੁਹਾਨੂੰ ਸਾਰੀ ਸੱਚਾਈ ਦੱਸਦੀ ਹਾਂ। ਜਦੋਂ ਅਸੀਂ ਨਾ ਮੋਤੀ ਨਗਰ ਥਾਣੇ 'ਚ ਜਾਂਦੇ ਹਾਂ, ਉਹ ਕਹਿੰਦੇ ਆ ਕਿ ਸਾਨੂੰ ਵੀਡੀਓ ਵਗੈਰਾ ਦਿਖਾਓ। ਮੈਂ ਇੱਕ ਪਾਸੇ ਤਾਂ ਆਪਣੇ ਹਸਬੈਂਡ ਨੂੰ ਬਚਾ ਰਹੀ ਹਾਂ, ਮੈਂ ਚੀਕਾਂ ਮਾਰਦੀ ਹਾਂ, ਉਹਦੀਆਂ ਵੀਡੀਓ ਵਗੈਰਾ ਸਾਰੀਆਂ ਹੈਗੀਆਂ ਨੇ, ਆਡੀਓ ਹੈਗੀ ਆ ਉੱਪਰ ਦੀ। ਫਿਰ ਮੈਂ ਬਚਾਵਾਂ ਤਾਂ ਮੈਂ ਕੀ ਕਰਾਂ? ਕਦੇ ਮੈਂ ਉੱਧਰਲੀ ਸਾਈਡ 'ਤੇ ਭੱਜਦੀ ਹਾਂ, ਕਦੇ ਉੱਧਰ ਭੱਜਦੀ ਹਾਂ। ਤੁਸੀਂ ਦੇਖਿਆ ਵੀ ਮੈਂ ਕੋਈ ਇਹੋ ਜਿਹੀ ਹਰਕਤ ਕੀਤੀ ਹੋਊਗੀ? ਤੁਸੀਂ ਪੁੱਛੋ ਮੇਰੇ ਆਲੇ ਦੁਆਲੇ ਤੋਂ ਪੁੱਛੋ, ਮੇਰੇ ਰਿਸ਼ਤੇਦਾਰਾਂ ਤੋਂ ਪੁੱਛੋ ਬਈ 15 ਸਾਲ ਹੋ ਗਏ ਮੇਰੀ ਸੇਵਾ ਦਾ ਇਹ ਮੁੱਲ ਮੋੜੇ ਇਹਨਾਂ ਨੇ। ਸਾਰਾ ਕੁਝ ਹੋਣ ਲੱਗਿਆ 2014-15 ਦੇ ਵਿੱਚ ਮੇਰੀ ਸੱਸ ਦੇ ਮਰਨ ਤੋਂ ਬਾਅਦ 'ਚ ਇਹਨਾਂ ਤਿੰਨਾਂ ਜਣਿਆਂ ਦਾ ਏਕਾ ਹੋਇਆ, ਮੇਰਾ ਜੇਠ ਦਾ, ਜਠਾਣੀ ਦਾ ਤੇ ਮੇਰੇ ਸਹੁਰੇ ਦਾ। ਮੈਨੂੰ ਨਹੀਂ ਪਤਾ ਵੀ ਕੀ ਗੱਲਾਂ ਹੋਈਆਂ ਨੇ, ਕੀ ਨਹੀਂ ਹੋਈਆਂ।
ਨਹੀਂ, ਇਹਨਾਂ ਦਾ ਏਕਾ ਹੋਇਆ, ਪਰ ਇਹਨਾਂ ਨਾਲ ਮਤਰਿਆਂ ਵਾਲਾ ਫਿਰ ਸਲੂਕ ਕਿਉਂ? ਇਹ ਵੀ ਤਾਂ ਪੁੱਤ ਹੀ ਆ ਉਹਨਾਂ ਦੇ।
ਮੈਨੂੰ ਹਾਂਜੀ, ਇਹ ਪੁੱਤ ਉਹਨਾਂ ਦੇ, ਉਹ ਸਭ ਤੋਂ ਵੱਡੀ ਗੱਲ ਆ ਨਾ, ਮੈਂ ਤੱਕ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਉਹ ਕੰਨਾਂ ਦੇ ਕੱਚੇ ਤੇ ਇਦਾਂ ਦੇ ਆ, ਉਹ ਸੋਚਦੇ ਸਮਝਦੇ ਨਹੀਂ ਹੈਗੇ ਬਈ ਮੇਰੇ ਦੋ ਪੁੱਤ ਨੇ, ਮੈਂ ਜਿੱਥੇ ਮਰਜ਼ੀ ਬੈਠ ਕੇ ਰੋਟੀ ਖਾਵਾਂ। ਹਾਂ, ਉਹਨਾਂ ਦਾ ਝੁਕੋ ਇੱਕ ਵੱਲ ਆ।
ਸਹੀ ਗੱਲ ਹੈ। ਠੀਕ ਹੈ ਬਾਬਾ ਜੀ, ਹੁਣ ਇਹਦਾ ਕੀ ਹੱਲ ਕੀ ਹੈ? ਕਹਿੰਦੇ ਲੜਾਈ ਲੱਸੀ ਜਿੰਨੀ ਮਰਜ਼ੀ ਵਧਾ ਲਈਏ ਆਪਾਂ, ਇਹਦਾ ਹੱਲ ਤੁਸੀਂ ਕੀ ਸੋਚਦੇ ਪਏ ਹੋ ਵੀ ਇਹਦਾ ਹੁਣ ਹੱਲ ਕੀ ਹੋ ਸਕਦਾ? ਪਰਚੇ ਹੋ ਜਾਣਗੇ ਇੱਕ ਦੂਜੇ ਤੇ, ਕੇਸ ਚੱਲ ਪੈਣਗੇ, ਪਰ ਫਿਰ ਪਰਿਵਾਰਾਂ 'ਚ ਆਪਸ 'ਚ ਗੁੱਸਾ, ਆਪਸੀ ਕਲੇਸ਼ ਤਾਂ ਬਾਬਾ ਜੀ ਉਹੀ ਰਹਿ ਗਿਆ।
ਦੇਖੋ ਜੀ,
ਹੱਲ ਇਹਦੇ ਵਿੱਚ ਇਹ ਆ ਜੀ ਵੀ ਹੁਣ ਦੇਖੋ ਅਸੀਂ ਜਾਵਾਂਗੇ, ਆਪਣੀ ਮੇਰਾ ਕਾਨੂੰਨੀ ਹੱਕ ਆ, ਮੈਂ ਜਾ ਕੇ ਆਪਣੀ ਕੰਧ ਕਰਾਊਂਗਾ, ਮੈਂ ਆਪਣਾ ਕੰਮ ਕਰੂੰਗਾ, ਉਹ ਆਪਣਾ ਕਰੇ।
ਬਿਲਕੁਲ ਠੀਕ ਹੈ,
ਉਹਦਾ ਰੁਕਦਾ ਤਾਂ ਮੇਰਾ ਵੀ ਰੁਕਦਾ ਹੀ ਹੋਊਗਾ।
ਬਿਲਕੁਲ ਠੀਕ ਹੈ। ਹਾਂਜੀ,
ਦੇਖੋ ਜੀ, ਆਪਾਂ ਇਹ ਕਹਿੰਦੇ ਵੀ ਇੱਕ ਬੰਦਾ ਜਿਹੜਾ ਉਹ ਆਪਣਾ ਕੰਮ ਕਰੀ ਜਾਂਦਾ, ਉਹਨੇ ਬਾਹਰ ਗੇਟ ਦੇ ਅੰਦਰ ਬਾਹਰ ਬਹਿ ਜਾਣਾ ਤੇ ਆਪਣਾ ਕੰਮ ਕਰਾਈ ਜਾਣਾ। ਇਹਨਾਂ ਦਾ ਤਾਂ ਕੰਮ ਬੰਦ ਪਿਆ ਜੀ। ਜੇ ਇਹ ਜਾਂਦੇ ਨੇ ਵਿਚਾਰੇ, ਦੇਖੋ ਤੁਸੀਂ ਕਹਿੰਦੇ ਜੇ ਵੀ ਇਹ ਤੁਸੀਂ ਧੱਕਾ ਮੁੱਕੀ, ਦੇਖੋ ਇਹ ਵਿਚਾਰੀ ਆਪਣੇ ਕੱਪੜੇ ਬਣਾ ਲਵੇ ਸਹੁਰੇ ਤੋਂ, ਜੇ ਨਾ ਕੋਈ ਹੱਥ ਇੱਧਰ ਉੱਧਰ ਚਲਾਵੇ ਤੇ ਕੱਪੜੇ ਬਣਾ ਲਵੇ, ਫਿਰ ਤੇਰੀ ਬੇਇੱਜ਼ਤੀ ਪੂਰੀ ਹੋ ਗਈ ਜੀ।
ਰਹਿ ਕੀ ਗਿਆ?
ਫਿਰ ਇਹਦਾ ਵਿਚਾਰੀ ਦਾ ਕੀ ਗਿਆ ਜੀ? ਸੋ ਇਹਦੇ ਨਾਲ ਜਥੇਬੰਦੀਆਂ।
ਅਸੀਂ ਐਸਡੀਐਮ ਦੇ ਗਏ ਆ, ਐਸਡੀਐਮ ਨੇ ਇਹਨਾਂ ਨੂੰ ਇੰਨਾ ਸਮਝਾਇਆ ਨਾ ਵੀ ਬਜ਼ੁਰਗੋ, ਤੇਰੀ ਨੂੰਹ ਸੇਵਾ ਕਰਨ ਵਾਲੀ ਆ, ਟਿਕ ਕੇ ਬੈਠ ਕੇ ਰੋਟੀ ਖਾ ਲਾ ਤੂੰ। ਨਾ ਨਾ, ਕਹਿੰਦੇ ਜਾਂ ਮੈਂ ਮਰ ਜੂ ਜਾਂ ਮੈਂ ਮਾਰ ਦੂੰ। ਇੰਨਾ ਜੋਸ਼ ਹੈ, ਇਹੋ ਜਿਹੀ ਕਿਹੜੀ ਗੱਲ ਹੋਈ ਹੋਈ ਆ?
ਇੱਕ ਨੌਜਵਾਨ ਬਾਬੇ ਕੋਲ ਖੜੇ ਨੇ। ਬਾਬੇ, ਤੁਸੀਂ ਨੌਜਵਾਨ ਹੋ, ਯੰਗ ਹੋ, ਸਾਰੀ ਸਿਚੁਏਸ਼ਨ ਨੂੰ ਸਮਝਦੇ ਹੋ, ਕਾਫੀ ਗੱਲਬਾਤ ਸਮਝੀ ਹੈ, ਸੁਣੀ ਹੈ। ਤੁਹਾਡਾ ਜਿਹੜਾ ਇੱਕ ਮੈਂਟਲ ਸੈਟਅਪ ਉਹ ਕੀ ਕਹਿੰਦਾ, ਆਈਡੀਓਲੋਜੀ ਕੀ ਕਹਿੰਦੀ, ਕਿਵੇਂ ਇਹਦੇ ਹੱਲ ਹੋਣੇ ਚਾਹੀਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਮੈਂਟੈਲਿਟੀ ਇਹੀ ਕੰਮ ਕਰਦੀ ਆ ਵੀ ਜਿਹੜੇ ਆਪਾਂ ਹੁਣ ਸੀਪੀ ਸਾਹਿਬ ਦੇ ਸਾਨੂੰ ਆਉਣ ਦੀ ਲੋੜ ਨਾ ਪਵੇ, ਜਿਹੜੇ ਆਪਣੇ ਥਾਣੇ ਬਣਾਏ ਆ ਉੱਥੇ ਸੁਣਵਾਈ ਆਪਣੀ ਕੀਤੀ ਜਾਵੇ। 2 ਸਾਲ ਤੋਂ, ਪਿਛਲੇ 2 ਸਾਲ ਤੋਂ ਇਹਨਾਂ ਦਾ ਜਿਹੜਾ ਇਹ ਰੋਲਾ ਚੱਲਦਾ ਹੁੰਦਾ, 6 ਮਹੀਨਿਆਂ ਤੋਂ ਸਾਡੇ ਕੋਲ ਇਹ ਆਏ ਆ। ਇਹਨਾਂ ਦੇ ਅਸੀਂ ਜਾ ਕੇ ਪੰਚਾਇਤੀ ਵਿੱਚ ਵੀ ਬੈਠੇ ਆ, ਪੰਚਾਇਤ ਲੈ ਕੇ ਵੀ ਗਏ ਆ, ਪਰ ਇਹਨਾਂ ਦਾ ਜਿਹੜੇ ਸਹੁਰਾ ਆ ਉਹ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਤੇ ਜੇ ਪੰਚਾਇਤ ਗਈ ਆ, ਪੰਚਾਇਤ ਦੇ ਹੱਥੀਂ ਪੈਣ ਤੱਕ ਉਹ ਗਏ ਆ, ਇੱਕ ਬਜ਼ੁਰਗ ਦਾ ਦੰਦ ਵੀ ਤੋੜਦਾ ਜੇ ਬਜ਼ੁਰਗ ਗਏ ਆ ਨਾਲ। ਫੈਸਲਾ ਇਹੀ ਹੈ ਜੀ ਵੀ ਜੇ ਪ੍ਰਸ਼ਾਸਨ ਵਿੱਚ ਨਾਲ ਪੈ ਕੇ ਇਹਨਾਂ ਦੀ ਕੰਧ ਕਰਾ ਦੇ, ਆਪਣਾ ਕੰਮ ਕਰੀ ਜਾਣ, ਉਹ ਆਪਣਾ ਕੰਮ ਕਰੀ ਜਾਣ।
ਤੁਹਾਡੇ ਹਿਸਾਬ ਨਾਲ
ਬਸ ਇਹੀ ਹੈ ਜੀ, ਫੈਸਲਾ ਇਹੀ ਹੈ ਜੀ। ਹਾਂਜੀ।
ਸੀਰੀਅਸਲੀ ਕੰਮ ਨਹੀਂ
ਨਹੀਂ ਕਰ ਰਿਹਾ।
ਹੁਣ ਦੇਖੋ ਜੀ, ਇੱਥੇ ਆਉਣ ਦੀ ਨੌਬਤ ਤਾਂ ਆਵੇ ਸਾਨੂੰ ਵੀ ਜੇ ਥਾਣਾ ਸਾਡੀ ਗੱਲ ਨਹੀਂ ਸੁਣਦਾ। ਹਾਂਜੀ।
ਸੋ ਬਿਲਕੁਲ ਇਹਨਾਂ ਨੇ ਕਿਹਾ ਜੀ ਜਿਹੜਾ ਸੰਬੰਧਿਤ ਥਾਣਾ ਮੋਤੀ ਨਗਰ ਥਾਣਾ ਉਹ ਉਸ ਤਰ੍ਹਾਂ ਦੀ ਕਾਰਵਾਈ ਨਹੀਂ ਕਰ ਪਾ ਰਿਹਾ ਤੇ ਉਹਦੇ ਕਰਕੇ ਸਾਨੂੰ ਕਮਿਸ਼ਨਰ ਆਫਿਸ 'ਤੇ ਆ ਕੇ ਦਰਖਾਸਤਾਂ ਦੇਣੀਆਂ ਪੈ ਰਹੀਆਂ ਨੇ। ਤੇ ਗੱਲਬਾਤ ਕਰਦੇ ਹਾਂ ਐਸਐਚਓ ਸਤਵੰਤ ਜੀ ਕੋਲ ਨੇ, ਉਹਨਾਂ ਕੋਲ ਜਾ ਲੈਂਦੇ ਹਾਂ। ਹਾਂਜੀ, ਤੇ ਉਹਨਾਂ ਕੋਲੋਂ ਗੱਲਬਾਤ। ਸਤਵੰਤ ਜੀ, ਇੱਕ ਮਿੰਟ, ਥੋੜ੍ਹਾ ਜਿਹਾ ਇੱਕ ਮਿੰਟ ਲੈਣਾ।
ਇੱਕ ਮਿੰਟ ਯਾਰ, ਇੱਕ ਮਿੰਟ।
ਤੇ ਹਾਂਜੀ
ਕਹਿ ਰਹੇ, ਕਹਿੰਦੇ ਬਾਈ ਮੈਂ ਯਾਰ ਉਹ ਮੈਨੂੰ ਲਿਆਉਂਦੇ ਨਾ ਫਾਈਲ।
ਹਾਂਜੀ।
ਉਹ ਕੱਢ ਕੇ ਲਿਆਉਂਗਾ। ਉਹ ਇੱਥੇ ਹੀ ਆ, ਮੈਂ ਉਹੀ ਲੈਣ ਚੱਲਿਆ ਅੰਦਰੋਂ।
ਚਲੋ। ਸੋ ਐਸਐਚਓ ਜੀ ਕਹਿ ਰਹੇ ਆ ਕਿ ਮੈਨੂੰ 1-2 ਮਿੰਟ ਦਿਓ ਤੇ ਮੈਂ ਦੱਸਦਾ ਵੀ ਇਹਨਾਂ ਦਾ ਜੋ ਵੀ ਹੁਣ ਕਾਰਵਾਈ ਹੈ ਉਹ ਕਿਹੜੀ ਸਟੇਜ ਤੇ ਪਹੁੰਚੀ ਹੋਈ ਹੈ, ਜੇ ਨਹੀਂ ਹੋ ਰਹੀ ਤਾਂ ਕਿਉਂ ਨਹੀਂ ਹੋ ਰਹੀ, ਜੇ ਹੋਈ ਹੈ ਜਾਂ ਹੋ ਰਹੀ ਹੈ ਤਾਂ ਕਿੰਨੀ ਕੁ ਹੋਈ ਹੈ ਤੇ ਕਿਵੇਂ ਅੱਗੇ ਹੋਊਗੀ। ਸੋ ਉਡੀਕ ਕਰਦੇ ਹਾਂ ਜੀ। ਕੋਸ਼ਿਸ਼ ਕੀਤੀ ਸੀਗੀ ਐਸਐਚਓ ਸਤਵੰਤ ਸਿੰਘ ਨਾਲ ਗੱਲਬਾਤ ਕਰਨ ਦੀ, ਲੇਕਿਨ ਉਹ ਥੋੜ੍ਹਾ ਜਿਹਾ ਅੰਦਰ ਚਲੇ ਗਏ ਨੇ, ਉਹ ਪ੍ਰੋਪਰ ਕੋਈ ਜਵਾਬ ਦੇ ਕੇ ਨਹੀਂ ਗਏ। ਉਹਨਾਂ ਨੇ ਕਿਹਾ ਕਿ ਥੋੜ੍ਹਾ ਇੰਤਜ਼ਾਰ ਕਰੋ, ਥੋੜ੍ਹੀ ਵੇਟ ਕਰੋ ਤੇ ਮੈਂ ਤੁਹਾਨੂੰ ਥੋੜ੍ਹੀ ਦੇਰ ਤੱਕ ਦੱਸਦਾ ਵੀ ਇਹਨਾਂ ਦੇ ਮਾਮਲੇ ਵਿੱਚ ਅਪਡੇਟ ਕੀ ਹੋ ਰਹੀ ਹੈ, ਕੀ ਸੁਣਵਾਈ ਇਹਨਾਂ ਦੇ ਮਾਮਲੇ 'ਚ ਹੋ ਰਹੀ ਹੈ, ਹੋ ਵੀ ਰਹੀ ਹੈ ਜਾਂ ਨਹੀਂ ਹੋ ਪਾ ਰਹੀ।